Gurdwara sahib ਦੀ ਵੀ ਸਾਰੀ ਲੋਕੇਸ਼ਨ ਬਹੁਤ ਵਧੀਆ ਦਿੰਦੀ ਹੈ। Pind da gurdwara sahib ਤੇ ਮੈਂ ਤੇ ਗੁਰਫਤਿਹ ਅੱਜ ਮੱਥਾ ਟੇਕਣ ਆਇਆ Gurdwara sahib. ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਹਲਕੀਆਂ ਹਲਕੀਆਂ ਕਣੀਆਂ ਆਉਣ ਲੱਗ ਗਈਆਂ। ਹੁਣ ਤਾਂ ਥੋੜਾ ਬਹੁਤਾ ਰੋਜ਼ ਹੀ ਮੀਂਹ ਪੈ ਜਾਂਦਾ ਹੈਗਾ, ਪੈਂਦਾ ਥੋੜਾ ਹੀ ਆ, ਜ਼ਿਆਦਾ ਨਹੀਂ ਪੈਂਦਾ। ਆਹ ਵੇਖੋ ਇੱਥੋਂ ਵਿਊ। ਵਾਹਿਗੁਰੂ ਵਾਹਿਗੁਰੂ। ਇਹ ਆ ਸਾਡੇ Pind da gurdwara sahib ਤੇ ਮੈਂ ਤੇ ਗੁਰਫਤਿਹ ਅੱਜ ਮੱਥਾ ਟੇਕਣ ਆਇਆ Gurdwara sahib. ਆ ਜਾ, ਹੱਥ ਧੋ ਲੈ ਪਹਿਲਾਂ ਹੱਥ, ਉਹ ਸਿੰਕ 'ਚ ਸਿੰਕ 'ਚ। ਵਾਹਿਗੁਰੂ ਵਾਹਿਗੁਰੂ। ਵਜਾ ਦੇ। ਵਾਹਿਗੁਰੂ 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 ਵਾਹਿਗੁਰੂ। ਆਪਣੇ ਪਿੰਡ ਦੇ Gurdwara sahib ਅੱਗੇ ਆਹ ਪਾਰਕ ਬਣਾਇਆ ਹੋਇਆ ਹੈਗਾ। ਇੱਥੋਂ Gurdwara sahib ਦੀ ਵੀ ਸਾਰੀ ਲੋਕੇਸ਼ਨ ਬਹੁਤ ਵਧੀਆ ਦਿੰਦੀ ਹੈ। ਵਾਹਿਗੁਰੂ। ਲਓ ਜੀ, ਘਰ ਦੇ ਕਢਾਏ ਹੋਏ ਬਿਸਕੁਟ ਖਾ ਲਓ, ਆਪਣੇ ਦੇਸੀ ਬਿਸਕੁਟ। ਤੇ ਚਾਹ ਤਾਂ ਮੈਂ ਬਹੁਤ ਜ਼ਿਆਦਾ ਪੀਂਦਾ ਗਾ। ਆਪਣੇ ਅਮਰੂਦ ਤੇ ਪਹਿਲਾਂ ਇੱਕ ਅਮਰੂਦ ਲੱਗ ਗਿਆ ਸੀਗਾ, ਉਹ ਉਹਦੇ ਮੰਮੀ ਨੇ ਤੋੜ ਕੇ ਖਾ ਲਿਆ। ਆ ਹੁਣ ਵੀ ਥੋੜ੍ਹੇ ਥੋੜ੍ਹੇ ਫੁੱਲ ਜਿਹੇ ਆ, ਫੁੱਲ ਕੱਢੀ ਜਾਂਦਾ ਗਾ, ਲੱਗੂ ਇਹ ਤੇ ਅਮਰੂਦ।
ਜਿਹੜੇ ਇਹ ਬੂਟੇ ਆ ਜਾਂਦੇ ਨੇ, ਮਤਲਬ ਕਿ ਇਹ ਕੋਈ ਹੋਰ ਉਹਦਾ ਹੈਗਾ, ਹੋਰ ਵੀ ਹੈ ਇਹਦਾ ਕੋਈ ਵਧੀਆ ਵੀ, ਇਹ ਮਤਲਬ ਕਿ ਛੋਟੇ ਛੋਟੇ ਤੇ ਲੱਗਣ ਲੱਗ ਜਾਂਦੇ ਨੇ। ਇਹ ਜ਼ਿਆਦਾ ਵੱਡਾ ਵੀ ਨਹੀਂ ਵੀ ਐਂ ਕਈ ਐਂ ਹੁੰਦੇ ਨੇ ਨਾ ਵੀ ਜ਼ਿਆਦਾ ਵੱਡਾ ਹੋ ਕੇ ਫਿਰ ਲੱਗਦੇ ਨੇ ਅਮਰੂਦ, ਪਰ ਇਹ ਛੋਟੇ ਤੇ ਹੀ ਲੱਗਣ ਲੱਗ ਜਾਂਦੇ ਨੇ।
ਗੋਲਾ ਜਿਹਾ ਹੱਥ 'ਚ ਕਰ ਲੈ।
ਇਹ ਬਾਹਲੀ ਛੋਟੀ ਹੋ ਗਈ ਭਲੂੰਗੜੀ ਜੀ,
ਹਜੇ ਛੋਟੀ ਦੀ।
ਮੈਂ ਇਹਦੇ ਉੱਤੇ ਕਿੱਥੇ ਪਿਆ ਕਰੂੰਗਾ? ਇਹ ਤਾਂ ਸਾਰੀ ਚਾਰ ਫੁੱਟ ਦੀ ਹੈ,
ਬਹਿ ਜਾ ਕਰੀ, ਬਹਿ ਜਾ ਕਰੀ, ਬੈਠਾ ਤਾਂ ਜਾਇਆ ਕਰੂ।
ਲੱਤਾਂ ਉੱਤੋਂ ਦੀ ਜਾਇਆ ਕਰਨੀ ਇਹਦੇ।
ਬੈਠਾ ਜਾਇਆ ਕਰੂ, ਪੈਰ ਜਾ ਕੇ ਕਰ ਲੈ।
ਲੈ ਖੇਤ 'ਚ ਹੁਣ ਆਰਾਮ ਵੀ ਕਰਨਾ ਪੈ ਜਾਂਦਾ।
ਹਮ, ਲੈ ਜੀ ਚੱਕ ਕੇ ਮੈਂ ਵੀ
ਕਾਹਤੇ ਲੈ ਕੇ ਜਾਊਂ ਇਹਨੂੰ ਮੈਂ?
ਸਿਰ ਤੇ ਲੈ ਜੀ।
ਜ਼ਿਆਦਾ ਮੋਟਰਸਾਈਕਲ 'ਤੇ ਇੱਕ ਜਾਣਾ ਹੋਰ ਹੋਵੇ, ਇੱਕ ਮੈਂ ਸਿਰ 'ਤੇ ਚੱਕ ਲੂੰਗਾ ਜੇ ਕੋਈ ਚਲਾ ਲੇ।
ਰੇੜੀ ਰੇਹੜੀ ਤੇ ਲੈ ਜੀ।
ਅਰਸ਼ ਵਰਗੇ ਨੂੰ ਲੈ ਜਾਂਗੇ।